ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸੁਣਾਉਂਦੇ ਆ ਕਿ ਕਾਲੀ ਥਾਰ ਵਾਲੀ ਲੇਡੀ ਕਾਂਸਟੇਬਲ ਦਾ ਪ੍ਰੇਮੀ ਤੇ ਸਾਥੀ ਆਪਾਂ ਕਹਿ ਦਈਏ ਕਿ ਬਲਵਿੰਦਰ ਸੋਨੂ ਨੂੰ ਜਿਹੜਾ ਪੁਲਿਸ ਦੇ ਅੜਿੱਕੇ ਆਖਰ ਆਈ ਗਿਆ। ਤੁਹਾਨੂੰ ਦੱਸ ਦਈਏ ਕਿ ਬਲਵਿੰਦਰ ਸੋਨੂ ਜਿਹੜਾ ਕਿ 4 ਮਾਰਚ ਨੂੰ ਜਦੋਂ ਕਿ ਅਮਨਦੀਪ ਕੌਰ ਕਾਂਸਟੇਬਲ ਨੂੰ ਜਿਹੜਾ ਕਿ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਉਹ ਚਿੱਟੇ ਦੇ ਨਾਲ ਫੜੀ ਗਈ ਸੀ, ਕਰੀਬ 18 ਗ੍ਰਾਮ ਚਿੱਟਾ ਸੀ ਜਿਹੜਾ। ਨਾਲ ਹੀ ਜਦੋਂ ਉਹ ਅਦਾਲਤ ਦੇ ਵਿੱਚ ਬਠਿੰਡੇ ਪੇਸ਼ ਕੀਤੀ ਜਾ ਰਹੀ ਸੀ ਤਾਂ ਐਨ ਮੌਕੇ ਵਿੱਚ ਬਲਵਿੰਦਰ ਸੋਨੂ ਆਉਂਦਾਗਾ ਤੇ ਨਾਲ ਹੀ ਉੱਥੇ ਉਹਦੀ ਜਿਹੜੀ ਮਹਿਲਾ ਜਿਹੜੀ ਪਤਨੀ ਦੱਸੀ ਜਾ ਰਹੀ ਹੈ ਗੁਰਮੀਤ ਕੌਰ, ਉਹ ਵੀ ਉੱਥੇ ਆਉਂਦੀ ਆ ਤੇ ਉੱਥੇ ਇੱਕ ਦੂਜੇ ਦੇ ਥੱਪੜ ਥੱਪੜੀ ਹੁੰਦੇ ਆ ਤੇ ਜਿਹੜਾ ਕਿ ਬਲਵਿੰਦਰ ਸੋਨੂ ਆ ਉਹਨੇ ਆਪਣੀ ਘਰਵਾਲੀ ਦੇ ਜਿਹੜੇ ਕਿ ਸਾਰੇ ਪੁਲਿਸ ਦੇ ਸਾਹਮਣੇ ਜਿਹੜਾ ਕਿ ਥੱਪੜ ਜੜੇ ਤੇ ਉਹਨੂੰ ਕੁੱਟਿਆ ਮਾਰਿਆ ਤੇ ਬਾਅਦ ਦੇ ਵਿੱਚ ਉਹ ਮਾਮਲਾ ਵੀ ਦਰਜ ਹੋ ਗਿਆ ਤੇ ਪਹਿਲਾਂ ਵੀ ਨਾਮਜ਼ਦ ਦੱਸਿਆ ਜਾ ਰਿਹਾ ਕਿ ਕੀਤਾ ਹੋਇਆ ਸੀ ਬਲਵਿੰਦਰ ਸੋਨੂ ਨੂੰ, ਪਰ ਪੁਲਿਸ ਸਾਰਾ ਤਮਾਸ਼ਾ ਵੇਖਦੀ ਰਹੀ ਤੇ ਬਲਵਿੰਦਰ ਸੋਨੂ ਮੀਡੀਆ ਦੇ ਸਾਹਮਣੇ ਬੜੀਆਂ ਬੜੀਆਂ ਗੱਲਾਂ ਕਰਦਾ ਰਿਹਾ, ਬੜੇ ਬੜੇ ਆਪਣੀ ਘਰਵਾਲੀ ਪਤਨੀ ਤੇ ਇਲਜ਼ਾਮ ਲਾਉਂਦਾ ਰਿਹਾ ਜੀ, ਇਹਦੇ ਉੱਤੇ 25 ਕੇਸ ਆ, ਇਹ ਫਲਾਨਾ ਕੁਛ ਕਰਦੀ ਹੈ, ਧਮਕਾ ਕੁਛ ਕਰਦੀ ਆ, ਜਾਣੀ ਕਿ ਪੂਰਾ ਉਸ ਲੇਡੀ ਨੂੰ ਬਦਨਾਮ ਕੀਤਾ ਤੇ ਪੁਲਿਸ ਸਭ ਕੁਝ ਦੇਖਦੀ ਰਹੀ। ਆਖਰ ਪੁਲਿਸ ਨੇ ਛਡਾਇਆ ਉੱਥੋਂ ਤੇ ਫਿਰ ਉੱਥੋਂ ਕੀ ਕੀਤਾ, ਬਲਵਿੰਦਰ ਸੋਨੂ ਆ ਜਿਹੜਾ ਬੁਲਟ ਮੋਟਰਸਾਈਕਲ ਲੈ ਕੇ ਜਿਹੜਾ ਆਪਣੇ ਪਿੰਡ ਹਰਿਆਣੇ ਸਰਸਾ ਦੇ ਵਿੱਚ ਪਹੁੰਚ ਜਾਂਦਾਗਾ ਤੇ ਫਿਰ ਬਾਅਦ ਦੇ ਵਿੱਚ ਪੁਲਿਸ ਦੇ ਹੱਥਾਂ ਪੈਰਾਂ ਨੂੰ ਪੈਂਦੀ ਆ ਕਿ ਬਲਵਿੰਦਰ ਸੋਨੂ ਇੱਥੋਂ ਭੱਜ ਗਿਆ ਤੇ ਬਾਅਦ ਦੇ ਵਿੱਚ ਬਲਵਿੰਦਰ ਸੋਨੂ ਨੂੰ ਫਿਰ ਪੁਲਿਸ ਜਿਹੜਾ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਹੋਇਆ ਸੀ ਭਾਲਣਾ ਸ਼ੁਰੂ ਕਰ ਦਿੱਤਾ। ਲਗਾਤਾਰ 4 ਮਾਰਚ ਤੋਂ ਲੈ ਕੇ ਅੱਜ 21 ਅਪ੍ਰੈਲ ਹੋ ਗਈ, ਕਰੀਬ ਆਪਾਂ ਇਹ ਕਹਿ ਲਈਏ ਕਿ 25 ਦਿਨਾਂ ਬਾਅਦ ਅੱਜ ਬਲਵਿੰਦਰ ਸੋਨੂ ਆ ਜਿਹੜਾ ਉਹ ਪੁਲਿਸ ਦੇ ਧੱਕੇ ਚੜ ਗਿਆ। ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹ ਵੀ ਤੁਹਾਨੂੰ ਦੱਸਦੇ ਆ, ਕੀ ਕੀ ਉਹਦੇ ਕੋਲੋਂ ਬਰਾਮਦ ਹੋਣ ਵਾਲਾ, ਕੀ ਕੀ ਕੁਝ ਹੋਊਗਾ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਧਿਆਨ ਦੇ ਨਾਲ ਸੁਣਨਾ। ਹੁਣ ਜਿਹੜਾ ਬਲਵਿੰਦਰ ਸੋਨੂ ਆ, ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ ਇਹਦਾ ਨੇਪਾਲ ਦਾ ਬਾਰਡਰ ਜਿਹੜਾ ਇਹ ਟੱਪਣ ਦੇ ਬਿਲਕੁਲ ਕਿਨਾਰੇ ਸੀ, ਪਰ ਉੱਥੋਂ ਜਿਹੜੀ ਕਿ ਚੌਕਸੀ ਸੀ ਜਿਹੜੀ ਪੁਲਿਸ ਦੀ ਉਹ ਵਧਾ ਦਿੱਤੀ ਗਈ ਸੀ। ਪੁਲਿਸ ਨੂੰ ਵੀ ਇਹ ਖਾਦਸਾ ਸੀ ਕਿ ਜਿਹੜਾ ਬਲਵਿੰਦਰ ਸੋਨੂ ਆ ਕਿ ਸਾਰਾ ਕੁਝ ਕਰਤਾ ਧਰਤਾ ਇਹ ਆ ਅਤੇ ਜੇਕਰ ਇਹ ਪੁਲਿਸ ਦੇ ਹੱਥੋਂ ਨਿਕਲ ਗਿਆ, ਬਾਰਡਰ ਪਾਰ ਕਰ ਗਿਆ ਤੇ ਪੁਲਿਸ ਦੀ ਥੂ ਥੂ ਹੋਣੀ ਆ ਤੇ ਸਰਕਾਰ ਦੀ ਵੀ ਇਹਦੇ ਵਿੱਚ ਹੋਣੀ ਆ। ਪਰ ਪੁਲਿਸ ਜਿਹੜੀ ਚੌਕਸ ਰਹੀ, ਲਗਾਤਾਰ ਉਹਦੀ ਪੈੜ ਜਿਹੜੀ ਨੱਪਦੀ ਰਹੀ, ਪੁਲਿਸ ਛਾਪੇਮਾਰੀ ਕਰਦੀ ਰਹੀ, ਉਹਦੀ ਜਿਹੜਾ ਫੋਨ ਆ ਉਹ ਟਰੇਸ ਕਰਦੀ ਰਹੀ। ਫਿਰ ਕਿਵੇਂ ਉੱਥੇ ਜਿਹੜਾ ਸਰਸੇ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਆਖਰ 25 ਦਿਨਾਂ ਬਾਅਦ ਤੇ ਅੱਜ ਮੋਹਾਲੀ ਦੇ ਨੇੜਿਓਂ ਦੱਸਿਆ ਜਾ ਰਿਹਾ ਕਿ ਬਲਵਿੰਦਰ ਸੋਨੂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅੱਜ ਸ਼ਾਮ ਤੱਕ ਜਿਹੜੀ ਉਹਦੀ ਗ੍ਰਿਫਤਾਰੀ ਪੈ ਜਾਣੀ ਹੈ ਤੇ ਕੱਲ ਨੂੰ ਜਿਹੜਾ ਕਿ ਅਦਾਲਤ ਦੇ ਵਿੱਚ ਬਠਿੰਡਾ ਪੇਸ਼ ਕੀਤਾ ਜਾਊਗਾ ਅਤੇ ਰਿਮਾਂਡ ਲਿਆ ਜਾਊਗਾ। ਦੇਖਦੇ ਹਾਂ ਕਿ ਅਦਾਲਤ ਬਲਵਿੰਦਰ ਸੋਨੂ ਦਾ ਹੁਣ ਕਿੰਨੇ ਦਿਨਾਂ ਦਾ ਰਿਮਾਂਡ ਦਿੰਦੀ ਆ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਆ, ਉਹਦਾ ਇਹ ਪ੍ਰੇਮੀ ਆ। ਲਗਾਤਾਰ 2021 ਤੋਂ ਲੈ ਕੇ 25 ਤੱਕ ਜਿਹੜਾ ਦੋਨੇ ਇਕੱਠੇ ਰਹਿੰਦੇ ਸੀ। ਸੂਤਰਾਂ ਤੋਂ ਇਹ ਵੀ ਦੱਸਿਆ ਜਾ ਰਿਹਾ ਕਿ ਦੋਨੇ ਜਿਹੜੇ ਇਹ ਚਿੱਟੇ ਦਾ ਧੰਦਾ, ਕਾਲਾ ਧੰਦਾ ਕਰਦੇ ਸੀ। ਚਿੱਟਾ ਵੇਚ ਕੇ ਜਿਹੜਾ ਪੈਸਾ, ਮੋਟਾ ਪੈਸਾ ਇਹਨਾਂ ਨੇ ਬਣਾਇਆ, ਉਹ ਤੁਹਾਨੂੰ ਸਾਰਾ ਪਤਾ ਕਿ ਲੇਡੀ ਕਾਂਸਟੇਬਲ ਦੇ ਕਿੰਨਾ ਕੀ ਕੁਝ ਉਹਦੇ ਪਾਇਆ ਸੀ, ਕਿੰਨੀ ਉਹਨੇ ਪ੍ਰਾਪਰਟੀ ਬਣਾਈ ਆ, ਕਿੰਨੀ ਉਹਦੇ ਕੋਲੇ ਗੱਡੀਆਂ ਨੇ। ਬੇਸ਼ੱਕ ਸਾਰੇ ਕਲਮਬੰਦ ਜਿਹੜੇ ਬਿਆਨ ਨੇ ਉਹ ਕੀਤੇ ਹੋਏ ਨੇ। ਜੇ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਦੇ ਵਿੱਚ ਜਿਹੜਾ ਪੈਨ ਡਰਾਈਵ ਦੇ ਵਿੱਚ ਜਿਹੜੇ ਬਿਆਨ ਨੇ ਅਮਨਦੀਪ ਕੌਰ ਦੇ, ਉਹ ਉੱਥੇ ਜਿਹੜੇ ਅਜੇ ਪਏ ਨੇ, ਜਿਹੜਾ ਮੀਡੀਆ ਦੇ ਸਾਹਮਣੇ ਅਜੇ ਪੁਲਿਸ ਦੱਸਣ ਨੂੰ ਤਿਆਰ ਨਹੀਂ। ਤੇ ਹੁਣ ਪਤਾ ਲੱਗੂਗਾ ਕਿ ਬਲਵਿੰਦਰ ਸੋਨੂ ਤੇ ਜਦੋਂ ਅਮਨਦੀਪ ਕੌਰ ਆਹਮਣੇ ਸਾਹਮਣੇ ਬਿਠਾਈ ਗਈ, ਅਮਨਦੀਪ ਕੌਰ ਨੂੰ ਜੇਲ੍ਹ ਦੇ ਵਿੱਚੋਂ ਲਿਆਂਦਾ ਜਾਊਗਾ। ਇਹ ਵੀ ਵੱਡੀ ਅਪਡੇਟ ਆ ਕਿ ਦੋਨਾਂ ਨੂੰ ਬਿਠਾ ਕੇ ਜਿਹੜਾ ਸਾਹਮਣੇ ਬਿਆਨ ਪੁੱਛਗਿੱਛ ਕੀਤੀ ਜਾਊਗੀ ਕਿ ਭਾਈ ਦੱਸੋ ਕਿੱਥੋਂ ਚਿੱਟਾ ਲਿਆਉਂਦੇ ਸੀ, ਕਿੱਥੇ ਗਾਹਾਂ ਵੇਚਦੇ ਸੀ, ਇਹ ਧੰਦਾ ਕਦੋਂ ਦਾ ਚੱਲ ਰਿਹਾ ਸੀ, ਕਿਹੜੀ ਕਿਹੜੀ ਤੁਸੀਂ ਪ੍ਰਾਪਰਟੀ ਬਣਾਈ ਆ। ਇਹ ਵੱਡੇ ਖੁਲਾਸੇ ਹੋਣਗੇ। ਤੇ ਜਿਹੜੀਆਂ ਪੁਲਿਸ ਦੀਆਂ ਕਾਲੀਆਂ ਹੋਰ ਭੇਡਾਂ ਨੇ ਜਿਹੜੀਆਂ ਕਈ ਇਸ ਦੇ ਸ਼ਿਕੰਜੇ ਦੇ ਵਿੱਚ ਹੋਰ ਵੀ ਨਸ਼ਾ ਤਸਕਰ ਦੇ, ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅਨੇਕਾਂ ਲੇਡੀ ਕਾਂਸਟੇਬਲ ਅਤੇ ਜਿਹੜਾ ਮਰਦ ਪੁਲਿਸ ਵਾਲੇ ਨੇ ਜਿਹੜਾ ਚਿੱਟਾ ਪੀਂਦੇ ਨੇ ਤੇ ਚਿੱਟਾ ਵੇਚਦੇ ਨੇ, ਉਹ ਵੀ ਜਿਹੜਾ ਲਗਾਤਾਰ ਪੁਲਿਸ ਦੇ ਅੜਿੱਕੇ ਆ ਰਹੇ ਨੇ। ਅੰਮ੍ਰਿਤਸਰ ਤੋਂ ਵੀ ਜਿਹੜਾ ਇੱਕ ਇੰਟੈਲੀਜੈਂਸੀ ਦਾ ਉਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਅੜਿੱਕੇ ਆਇਆਗਾ। ਹੁਣ ਬਲਵਿੰਦਰ ਸੋਨੂ ਆ ਜਿਹੜਾ, ਇਹ ਤੋਂ ਪੁੱਛਗਿੱਛ ਹੋਣੀ ਆ, ਰਿਮਾਂਡ ਦੇ ਜ਼ਰੀਏ ਵੱਡੇ ਖੁਲਾਸੇ ਹੋਣ ਵਾਲੇ ਨੇ। ਕਿ ਉਹ ਦੱਸਿਆ ਜਾ ਰਿਹਾ ਕਿ ਆਈਪੀਐਸ ਅਫਸਰ ਕਿਹੜੇ ਕਿਹੜੇ ਨੇ, ਕਿਹੜਾ ਉਹ ਐਸਐਚਓ ਆ, ਕਿਹੜਾ ਉਹ ਆਈਪੀਐਸ ਅਫਸਰ ਆ ਜਿਨ੍ਹਾਂ ਦੀ ਬਦਲੀ ਫਾਜ਼ਿਲਕਾ ਤੋਂ ਬਠਿੰਡਾ, ਬਠਿੰਡਾ ਤੋਂ ਫਾਜ਼ਿਲਕਾ ਵਿੱਚ ਘੁੰਮਦੀ ਰਹੀ। ਇਹ ਵੱਡੇ ਸਵਾਲ ਖੜੇ ਨੇ। ਕਿਹੜੇ ਉਹ ਮੰਤਰੀ ਨੇ, ਕਿਹੜੇ ਉਹ ਸੰਤਰੀ ਨੇ, ਕਿਹੜੇ ਉਹ ਐਮਐਲਏ ਨੇ ਜਿਹੜੀ ਉਸ ਲੇਡੀ ਕਾਂਸਟੇਬਲ ਦੀ ਪਿੱਠ ਤੇ ਖੜੇ ਸੀ ਤੇ ਬਲਵਿੰਦਰ ਸੋਨੂ ਦੀ ਪਿੱਠ ਤੇ ਖੜੇ ਸੀ। ਹੁਣ ਜਾ ਕੇ ਪਤਾ ਲੱਗੂਗਾ। ਹੁਣ ਜਾ ਕੇ ਜੇਕਰ ਪੁਲਿਸ, ਬਾਕੀ ਸਰਕਾਰ ਸੰਜੀਦਾ ਦੇ ਨਾਲ ਜੇਕਰ ਸੋਨੂ ਤੋਂ ਪੁੱਛਗਿੱਛ ਕਰਦੀ ਆ ਤਾਂ ਕੱਲ ਨੂੰ ਹੀ ਆਈਪੀਐਸ ਅਫਸਰਾਂ ਦਾ ਨਾਂ ਸਾਹਮਣੇ ਆ ਜਾਣਾ ਚਾਹੀਦਾ, ਤਾਂ ਕੱਲ ਨੂੰ ਹੀ ਵੱਡੇ ਖੁਲਾਸੇ ਹੋ ਜਾਣੇ ਚਾਹੀਦੇ ਨੇ। ਤੇ ਹੁਣ ਵੇਖਦੇ ਆ ਕਿ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ, ਕਿ ਪੁਲਿਸ ਕਿਵੇਂ ਉਹਨੂੰ ਰਿੜਕਦੀ ਆ, ਕੀ ਕੁਛ ਉਹ ਤੋਂ ਮਨਾਉਂਦੀ ਆ। ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਜਿਹੜੇ ਬਿਆਨ ਨੇ ਉਹ ਕਲਮਬੰਦ ਕੀਤੇ ਹੋਏ ਨੇ, ਉਹ ਪੈਨ ਡਰਾਈਵ ਦੇ ਵਿੱਚ ਪਾ ਕੇ ਕਹਿੰਦੇ ਚੰਡੀਗੜ੍ਹ ਦੇ ਵਿੱਚ ਭੇਜੇ ਗਏ ਨੇ ਹੈੱਡਕੁਆਟਰ ਦੇ ਵਿੱਚ ਆ। ਪਰ ਹੁਣ ਜਿਹੜਾ ਬਲਵਿੰਦਰ ਸੋਨੂ ਤੋਂ ਅਸਲ ਜਿਹੜੇ ਖੁਲਾਸੇ ਹੋਣੇ ਨੇ, ਕਿਉਂਕਿ ਜਿਹੜੀ ਜੜ ਦੱਸਿਆ ਜਾ ਰਿਹਾ ਹੈ ਉਹ ਬਲਵਿੰਦਰ ਸੋਨੂ ਆ।
ਕਿਉਂਕਿ ਬਲਵਿੰਦਰ ਸੋਨੂ ਤੇ ਵੀ ਇਲਜ਼ਾਮ ਲੱਗੇ ਨੇ ਕਿ ਜਦੋਂ 2021 ਦੇ ਵਿੱਚ ਕਰੋਨਾ ਟਾਈਮ ਆਇਆ ਸੀ, ਉਹ ਟਾਈਮ ਕਹਿੰਦੇ ਇਹ ਐਂਬੂਲੈਂਸ ਗੱਡੀ ਚਲਾਉਂਦਾ ਸੀ, ਐਂਬੂਲੈਂਸ ਦੇ ਰਾਹੀਂ ਇਹ ਕਹਿੰਦੇ ਚਿੱਟਾ ਵੇਚਦਾ ਸੀ, ਸਪਲਾਈ ਕਰਦਾ ਸੀ। ਇਹ ਦੋਸ਼ ਲੱਗ ਰਹੇ ਨੇ, ਲੋਕ ਕਹਿ ਰਹੇ ਨੇ, ਇਹ ਪੁਲਿਸ ਮੁਲਾਜ਼ਮ ਕਹਿ ਰਹੇ ਨੇ, ਪੁਲਿਸ ਕਹਿ ਰਹੀ ਆ, ਪੰਜਾਬ ਸਰਕਾਰ ਕਹਿ ਰਹੀ ਆ ਕਿ ਨਾਲ ਉਹ ਲੇਡੀ ਜਿਹੜੀ ਗੁਰਮੀਤ ਕੌਰ ਆ, ਜਿਹੜੀ ਕਿ ਸੋਨੂ ਦੀ ਪਤਨੀ ਦੱਸੀ ਜਾ ਰਹੀ ਆ, ਉਹਨੇ ਦੱਸਿਆ ਕਿ 2021 ਦੇ ਵਿੱਚ ਉਹਦਾ ਪਤੀ ਜਾਣੀ ਕਿ ਬਲਵਿੰਦਰ ਸੋਨੂ ਇੱਕ ਐਂਬੂਲੈਂਸ ਦਾ ਕੰਮ ਕਰਦਾ ਸੀ, ਉਹ ਗੱਡੀ ਡਰਾਈਵਰ ਸੀ। ਫਿਰ ਉਹਦੇ ਝਾਂਸੇ ਦੇ ਵਿੱਚ ਅਮਨਦੀਪ ਕਿਵੇਂ ਆਉਂਦੀ ਆ, ਫਿਰ ਉਹਦੇ ਘਰੇ ਅਮਨਦੀਪ ਤੇ ਬਲਵਿੰਦਰ ਸੋਨੂ ਦੋਨੇ ਕਿਵੇਂ ਫੜੇ ਜਾਂਦੇ ਆ, ਕਿਵੇਂ ਉਹ ਰੰਗੇ ਹੱਥੀ ਉਹ ਬੀਬੀ ਫੜਦੀ ਆ ਇਹਨਾਂ ਨੂੰ, ਫਿਰ ਇਹ ਅਲੱਗ ਹੋ ਜਾਂਦੇ ਆ। ਬਲਵਿੰਦਰ ਸੋਨੂ ਤੇ ਅਮਨਦੀਪ ਕੌਰ ਜਿਹੜੀ ਲੇਡੀ ਕਾਂਸਟੇਬਲ ਆ, ਇਹ ਦੋਨੇ ਇਕੱਠੇ ਰਹਿਣ ਲੱਗ ਪੈਂਦੇ ਆ। ਲਗਾਤਾਰ ਸਿਲਸਿਲਾ ਜਿਹੜਾ ਇਹਨਾਂ ਦਾ ਜਾਰੀ ਰਹਿੰਦਾਗਾ। 2021 ਤੋਂ ਲੈ ਕੇ 2025 ਚੜ੍ਹ ਚੁੱਕਿਆ ਗਾ, ਜਾਣੀ ਕਿ 4 ਮਾਰਚ ਨੂੰ, ਜਿਹੜੀ ਕਿ ਕਰੀਬ 3 ਮਾਰਚ ਨੂੰ ਜਿਹੜੀ ਲੇਡੀ ਕਾਂਸਟੇਬਲ ਆ, ਜਿਹਦੇ ਕੋਲੋਂ 18 ਗ੍ਰਾਮ 17.71 ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ ਸੀ ਕਾਲੀ ਥਾਰ ਦੇ ਵਿੱਚੋਂ। ਕਾਲੀ ਥਾਰ ਦੇ ਨਾਲ ਮਸ਼ਹੂਰ ਹੋਈ ਅਮਨਦੀਪ ਕੌਰ ਬੇਸ਼ੱਕ ਅੱਜ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਆ, ਜੇਲ੍ਹ ਦੀ ਸਲਾਖਾਂ ਦੇ ਪਿੱਛੇ ਆ, ਪਰ ਉਹਦਾ ਪ੍ਰੇਮੀ, ਉਹਦਾ ਚਾਹਣ ਵਾਲਾ, ਉਹਦਾ ਦੋਸਤ, ਉਹਦਾ ਮਿੱਤਰ ਬਲਵਿੰਦਰ ਸੋਨੂ ਉਸ ਦਿਨ ਤੋਂ ਫਰਾਰ ਚੱਲਿਆ ਆ ਰਿਹਾ ਸੀ। ਅੱਜ ਮੋਹਾਲੀ ਪੁਲਿਸ ਨੇ ਜਿਹੜਾ ਅੜਿੱਕੇ ਦੇ ਵਿੱਚ ਲੈ ਲਿਆ। ਮੋਹਾਲੀ ਤੇ ਬਠਿੰਡਾ ਪੁਲਿਸ ਨੇ ਦੋਨਾਂ ਨੇ ਆਪਰੇਸ਼ਨ ਕਰਕੇ ਜਿਹੜਾ ਅੱਜ ਬਲਵਿੰਦਰ ਸੋਨੂ ਨੂੰ ਫੜ ਲਿਆ। ਇਹ ਤੋਂ ਹੁਣ ਦੇਖਦੇ ਹਾਂ ਕਿ ਕੀ ਕੀ ਵੱਡੇ ਖੁਲਾਸੇ ਹੁੰਦੇ ਨੇ, ਕਿਹੜੇ ਉਹ ਆਈਪੀਐਸ ਅਫਸਰ ਆ, ਐਸਐਚਓ, ਸਬ ਇੰਸਪੈਕਟਰ ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ ਉਹ ਐਮਐਲਏ ਨੇ, ਕਿਹੜੇ ਕਿਹੜੇ ਉਹ ਮੰਤਰੀ ਆ, ਕਿਹੜੇ ਸੰਤਰੀ ਆ। ਹੁਣ ਵੇਖਦੇ ਹਾਂ, ਹੁਣ ਪਤਾ ਲੱਗੂਗਾ। ਹੁਣ ਦੇਖਦੇ ਹਾਂ ਕਿ ਕਿਹਦੇ ਕਿਹਦੇ ਘਰ ਹੋਰ ਉੱਜੜਦੇ ਆ। ਤੁਸੀਂ ਲੱਖਾਂ ਲੋਕਾਂ ਦੇ ਘਰ ਉਜਾੜ ਦਿੱਤੇ ਆ। ਜੇਕਰ ਪੁਲਿਸ ਦੂਜਿਆਂ ਵਾਂਗੂ ਜਿਸ ਤਰ੍ਹਾਂ ਦੂਜਿਆਂ ਦੇ ਚੱਡੇ ਪਾੜਦੀ ਆ, ਦੂਜਿਆਂ ਨੂੰ ਬੱਕਰੇ ਵਾਂਗ ਢਾਹ ਲੈਂਦੀ ਆ, ਜੇਕਰ ਬਲਵਿੰਦਰ ਸੋਨੂ ਨੂੰ ਇਸ ਤਰ੍ਹਾਂ ਢਾਊਗੀ, ਫਿਰ ਪਤਾ ਲੱਗੂਗਾ। ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਫਿਰ ਬਲਵਿੰਦਰ ਸੋਨੂ ਵੱਡੇ ਵੱਡੇ ਖੁਲਾਸੇ ਕਰੂਗਾ, ਫਿਰ ਦੱਸੂਗਾ ਕਿੱਥੋਂ ਚਿੱਟਾ ਆਉਂਦਾ ਸੀ, ਕਿਹੜੇ ਕਿਹੜੇ ਅਫਸਰ ਉਹਨਾਂ ਦੇ ਇਨਵੋਲਵ ਨੇ, ਕਿਹੜੇ ਕਿਹੜੇ ਅਫਸਰ ਵਿਕਾਉਂਦੇ ਸੀ ਚਿੱਟਾ, ਕਿੰਨੇ ਕਿੰਨੇ ਅਫਸਰਾਂ ਦਾ ਚਿੱਟਾ ਵੇਚਦਾ ਸੀ। ਇਹ ਬਲਵਿੰਦਰ ਸੋਨੂ ਕੱਲਾ ਨਹੀਂ, ਲੇਡੀ ਜਿਹੜੀ ਅਮਨਦੀਪ ਆ, ਇਹ ਦੋਨੇ ਕੱਲੇ ਨਹੀਂ, ਇਹਦੇ ਪਿੱਛੇ ਬੜੀ ਚੈਨ ਖੜੀ ਆ। ਹੁਣ ਦੇਖਣਾ ਕਿ ਉਸ ਚੈਨ ਨੂੰ ਤੋੜਨਾ ਪੁਲਿਸ ਦਾ ਜਿਹੜਾ ਵੱਡਾ ਕਦਮ ਹੋਊਗਾ। ਬਠਿੰਡਾ ਦੀ ਐਸਐਸਪੀ ਤੇ ਹੁਣ ਵੱਡੀ ਜਿਹੜੀ ਜ਼ਿੰਮੇਵਾਰੀ ਬਣ ਚੁੱਕੀ ਆ, ਕਿਉਂਕਿ ਸਰਕਾਰ ਦੇ ਸਖਤ ਹੁਕਮ ਨੇ।
ਕਿ ਜੇਕਰ ਭਾਈ ਚਿੱਟੇ ਵਾਲਾ ਕੋਈ ਵੀ ਫੜਿਆ ਜਾਂਦਾ, ਚਾਹੇ ਪੁਲਸੀਆ ਫੜਿਆ ਜਾਂਦਾ, ਚਾਹੇ ਇੱਕਾ ਦੂਜਾ ਦੂਜਾ ਫੜਿਆ ਜਾਂਦਾਗਾ, ਜੇਕਰ ਉਹਨਾਂ ਦੀ ਸਹੀ ਜਾਣਕਾਰੀ ਤੱਥਾਂ ਦੇ ਅਨੁਸਾਰ ਜੇਕਰ ਉਹ ਕਾਲਾ ਧੰਦਾ ਕਰਦੇ ਸੀ, ਚਿੱਟੇ ਦਾ ਵਪਾਰ ਕਰਦੇ ਸੀ, ਲੋਕਾਂ ਦੇ ਸੱਤਰ ਵਸਾਉਂਦੇ ਸੀ ਘਰੇ, ਤਾਂ ਭਾਈ ਫਿਰ ਅੱਜ ਬਲਵਿੰਦਰ ਸੋਨੂ ਵਰਗੇ ਤੇ ਲੇਡੀ ਅਮਨਦੀਪ ਕੌਰ ਨੂੰ ਜਿਹੜਾ ਕਿ ਇੱਕ ਕਸਟਡੀ ਦੇ ਵਿੱਚੋਂ ਲਿਆਂਦਾ ਜਾਊਗਾ, ਜੇਲ੍ਹ ਦੇ ਵਿੱਚੋਂ ਲਿਆ ਕੇ ਸਾਹਮਣੇ ਪੁੱਛਗਿੱਛ ਹੋਊਗੀ। ਫਿਰ ਦੇਖਦੇ ਆ ਕਿ ਇੱਕ ਦੂਜੇ ਦੇ ਮੂੰਹ ਕਿੰਨੀ ਕਿਵੇਂ ਦੇਖਦੇ ਆ, ਕਿਵੇਂ ਵੱਡੇ ਵੱਡੇ ਖੁਲਾਸੇ ਕਰਦੇ ਆ। ਫਿਰ ਐ ਨਹੀਂ ਪਤਾ ਕਿ ਆਪਸ ਦੇ ਵਿੱਚ ਉੱਥੇ ਗੁੱਤਮ ਗੁੱਤੀ ਹੋ ਜਾਣ ਕਿ ਤੂੰ ਭਾਈ ਮੇਰਾ ਕਿਉਂ ਨਾਂ ਲੈਣਾਗਾ। ਇਹ ਵੱਡੇ ਖੁਲਾਸੇ ਹੋਣੇ ਆ। ਹੁਣ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਸੀਂ ਵੇਖਿਓ ਕਿ ਭਾਈ ਉਹ ਦੱਸੋ ਆਈਪੀਐਸ ਅਫਸਰ ਕੌਣ ਨੇ, ਉਹ ਐਸਐਚਓ ਕੌਣ ਆ ਜਿਹੜਾ ਫਾਜ਼ਿਲਕਾ ਤੋਂ ਬਠਿੰਡਾ, ਬਠਿੰਡਾ ਤੋਂ ਫਾਜ਼ਿਲਕਾ, ਇਹਨਾਂ ਦੇ ਵਿੱਚ ਗੇੜੇ ਲਾਉਂਦਾ ਸੀ ਬਲਵਿੰਦਰ ਸੋਨੂ, ਜਿਹੜਾ ਇਹ ਮੰਨਿਆ ਕਿ ਲੇਡੀ ਕਾਂਸਟੇਬਲ ਆ ਜਿਹੜੀ ਅਮਨਦੀਪ ਕੌਰ ਮੰਨੀ ਆ ਕਿ ਅਸੀਂ ਅੰਮ੍ਰਿਤਸਰ ਤੇ ਫਾਜ਼ਿਲਕਾ ਤੋਂ ਚਿੱਟਾ ਲਿਆਉਂਦੇ ਸੀ, ਜਾ ਕੇ ਸਰਸਾ ਦੇ ਵਿੱਚ ਕਿਵੇਂ ਉਹ ਵੇਚਦੇ ਸੀ। ਉਸ ਗੁਰਮੀਤ ਕੌਰ ਪਤਨੀ ਜਿਹੜੀ ਕਿ ਬਲਵਿੰਦਰ ਸੋਨੂ ਦੀ ਦੱਸੀ ਜਾ ਰਹੀ ਆ, ਉਹਨੇ ਦੱਸਿਆ ਕਿ ਪਹਿਲਾਂ ਵੀ ਇਹ ਜਿਹੜਾ ਕਿ ਕਿਲੋ ਚਿੱਟਾ ਲੈ ਕੇ ਆਏ ਸੀ ਵਰਨਾ ਗੱਡੀ ਦੇ ਵਿੱਚ। ਉਹ ਕਹਿੰਦੀ ਮੈਂ 2022 ਤੋਂ ਲੈ ਕੇ ਲਗਾਤਾਰ ਚਿੱਠੀਆਂ ਪਾਉਂਦੀ ਆ ਰਹੀ ਆ, ਐਸਐਸਪੀ, ਡੀਐਸਪੀ, ਜਾਣੀ ਕੋਈ ਨਹੀਂ ਛੱਡਿਆ, ਭਗਵੰਤ ਮਾਨ ਤੱਕ। ਕਹਿੰਦੀ ਮੇਰੀ ਸੁਣਵਾਈ ਨਹੀਂ ਹੋਈ, ਪਰ ਆਖਰ ਕਹਿੰਦੇ ਹੁੰਦੇ ਆ ਰੱਬ ਕਹਿੰਦੇ ਰੂੜੀ ਦੀ ਵੀ 12 ਸਾਲਾਂ ਬਾਅਦ ਸੁਣ ਲੈਂਦਾ ਹੈਗਾ। ਆਖਰ ਉਹ ਦੋ ਧੀਆਂ ਦਾ ਬਾਪ ਜਿਹੜਾ ਕਿ ਉਹ ਦੋ ਧੀਆਂ ਨੂੰ ਰੋਂਦੀਆਂ ਕੁਰਲਾਉਂਦੀਆਂ ਨੂੰ ਛੱਡ ਕੇ ਆਇਆ, ਚਿੱਟੇ ਦਾ ਵਪਾਰੀ ਬਣਿਆ, ਉਹ ਅਮਨਦੀਪ ਦੇ ਰਿਲੇਸ਼ਨ ਦੇ ਵਿੱਚ ਕਿਵੇਂ ਆਉਂਦਾਗਾ, ਇਹ ਸਾਰੇ ਖੁਲਾਸੇ ਹੋਣੇ ਨੇ ਤੇ ਇਹਦੇ ਵਿੱਚ ਤੁਸੀਂ ਬਣੇ ਰਹੋ। ਅਪਡੇਟ ਤੁਹਾਨੂੰ ਜਲਦੀ ਹੋਰ ਨਵੀਂ ਅਪਡੇਟ ਦੇ ਨਾਲ ਮਿਲਾਵਾਂਗੇ। ਤੁਸੀਂ ਵੇਖਦੇ ਰਹੋ ਵਿਰਸਾ, PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।